ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ ਵਾ ਇਲਾਕਾ ਸੁਲਤਾਨਵਿੰਡ ਰੋਡ ਦਾ ਮੰਦਰ ਵਾਲਾ ਬਾਜ਼ਾਰ ਆ, ਉੱਥੇ ਇੱਕ ਭਿਆਨਕ ਜਿਹੜਾ ਅੱਗ ਲੱਗ ਗਈ। ਅੱਗ ਦਾ ਦ੍ਰਿਸ਼ ਫਿਰ ਕੁਝ ਇਦਾਂ ਦਾ ਹੈ ਕਿ ਸਮਾਨ ਜਿਹੜਾ ਸੀ ਉਹ ਸੜ ਕੇ ਸੁਆਹ ਹੋ ਗਿਆ। ਤੁਸੀਂ ਫੋਟੋਆਂ ਦੇ ਵਿੱਚ ਵੀ ਦੇਖਿਆ, ਵੀਡੀਓਜ਼ ਦੇ ਵਿੱਚ ਵੀ ਦੇਖਿਆ। ਤਾਂ ਮੌਕੇ ਦੇ ਬਾਅਦ ਦੇ ਵਿੱਚ ਜਦੋਂ ਫਾਇਰ ਬ੍ਰਿਗੇਡ ਦੀ ਟੀਮ ਨੂੰ ਜਿਹੜਾ ਕਾਲ ਕੀਤੀ ਤਾਂ ਉਹ ਵੀ ਆਈ ਤੇ ਮੌਕੇ ਦੇ ਉੱਤੇ ਜਿਹੜਾ ਕੰਟਰੋਲ ਰੂਮ ਤੋਂ ਜਿਹੜਾ ਫਾਇਰ ਬ੍ਰਿਗੇਡ ਦੀ ਟੀਮ ਨੂੰ ਜਿਹੜਾ ਅੱਗ ਵਾਸਤੇ ਭੇਜਿਆ ਗਿਆ ਤੇ ਮੌਕੇ ਤੇ ਕਾਬੂ ਅੱਗ ਦਾ ਜਿਹੜਾ ਪਾ ਲਿਆ ਗਿਆ। ਤਾਂ ਕਾਫੀ ਵੱਡੀ ਮਾਤਰਾ 'ਚ ਦੇਖ ਸਕਦੇ ਆ ਕਿ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਸਮਾਨ ਜਿਹੜਾ ਵਾ ਸੜ ਕੇ ਸਵਾਹ ਹੋ ਚੁੱਕਿਆ, ਬੜੇ ਵੱਡੇ ਲੈਵਲ ਦਾ ਨੁਕਸਾਨ ਹੋ ਚੁੱਕਿਆ। ਦੱਸਿਆ ਜਾ ਰਿਹਾ ਵਾ ਕਿ ਜੋਤ ਜਿਹੜੀ ਸੀ ਆਪਣਾ ਮਾਤਾ ਰਾਣੀ ਦੇ ਨਰਾਤੇ ਚੱਲ ਰਹੇ ਤੇ ਜੋਤ ਜਗ ਰਹੀ ਸੀ, ਉਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਅੱਗ ਜਿਹੜੀ ਲੱਗੀ ਹੈ। ਇਸ ਟਾਈਮ ਅਸੀਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹੈਗੀਆਂ ਨੇ ਅੰਮ੍ਰਿਤਸਰ ਇਲਾਕਾ ਦੇ ਸੁਲਤਾਨਵਿੰਡ ਰੋਡ ਦੀਆਂ ਮੰਦਰ ਵਾਲੇ ਬਾਜ਼ਾਰ ਦੇ 19 ਨੰਬਰ ਬਾਜ਼ਾਰ ਦੀਆਂ ਦੱਸੀਆਂ ਜਾ ਰਹੀਆਂ ਨੇ। ਤੇ ਜਿਨ੍ਹਾਂ ਦੇ ਘਰ ਅਸੀਂ ਅੱਗ ਲੱਗੀ, ਉਸ ਭੈਣ ਨਾਲ ਵੀ ਗੱਲ ਕਰ ਲੈਂਦੇ ਆ। ਭੈਣੇ, ਕੀ ਆਪਣਾ ਤੁਹਾਨੂੰ ਕਿੱਦੋਂ ਪਤਾ ਲੱਗਾ ਫਿਰ ਆਪਣਾ?
ਮੈਨੂੰ ਕਿਸੇ ਪੜੋਸੀ ਨੇ ਦੱਸਿਆ ਵੀ ਜੀ ਕਿ ਤੁਹਾਡੇ ਘਰ ਅੱਗ ਲੱਗੀ, तो मैं फटाफट ड्यूटी छोड़ के आई हाँ। और उसके बाद सब देखे ਸੁਆਹ ਹੋ ਗਿਆ ਹੋਇਆ। ਹੁਣ मैं क्या करूँ? मैं तो अपना मसे अपना गुजारा करती हूँ जी, पेट पालती, और क्या करूँ ਹੁਣ मैं?
ਚਲੋ, ਬੜੀ ਦੁੱਖ ਵਾਲੀ ਗੱਲ ਆ, ਤੁਸੀਂ ਹੌਸਲਾ ਰੱਖੋ ਬੜਾ।
बार बार माता रानी मेरे नाल क्या होता है यार।
ਨਹੀਂ, ਨਹੀਂ, ਕੋਈ ਗੱਲ ਨਹੀਂ। ਤੇ ਜੋਤ ਜਗਾ ਕੇ ਗਏ ਸੀ ਤੁਸੀਂ?
जोत जगा के गई थी।
ਅੱਛਾ।
अब तो मैं चल गई ड्यूटी ਤੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਅੱਗ ਲੱਗੀ ਘਰੇ?
ਉਹ ਨਾਲ ਵਾਲੇ ਨੇ ਦੱਸਿਆ ਮੈਨੂੰ। ਅੱਛਾ। ਪੜੋਸੀ ਨੇ ਆਪਣਾ, ਜਿਹੜੇ ਨਾਲ ਹੈਗੇ, ਉਹਨਾਂ ਨੇ ਦੱਸਿਆ ਮੈਨੂੰ ਕਿ ਤੁਹਾਡੇ ਘਰ ਅੱਗ ਲੱਗ ਗਈ ਆ, ਫੋਨ ਕੀਤਾ ਯਾਰ, ਤਾਂ ਮੈਂ ਫਟਾਫਟ ਭੱਜੀ ਆਈ।
ਤਾਂ ਹੁਣ ਕੀ ਮੰਗ ਕੀ ਕਰਦੇ ਹੋ ਆਪਣਾ ਪ੍ਰਸ਼ਾਸਨ ਦੇ ਕੋਲੋਂ?
हाँ, जो ਤੁਹਾਡੀ ਇੱਛਾ, मैं क्या कहूँ, मैं तो अपना ही खुद ही सारा मेरा नुकसान ही हो गया। मैं उनकी ही ਮੰਗਾਂ, जो उनकी इच्छा होगी वही कर दें।
ਜੀ, ਤਾਂ ਦੇਖ ਸਕਦੇ ਆਪਣਾ ਵੀ ਸਮਾਨ ਜਿਹੜਾ ਸੀ, ਮੈਂ ਇੱਕ ਵਾਰੀ ਝਾਤੀ ਵੀ ਅੰਦਰ ਮਰਾ ਦੇਣਾ ਵਾ ਕਿ ਸਮਾਨ ਜਿਹੜਾ ਸੀ ਆਪਣਾ ਕਾਫੀ ਸੜ ਕੇ ਜਿਹੜਾ ਉਹ ਸੁਆਹ ਹੋ ਚੁੱਕਿਆ ਵਾ। ਤਾਂ ਦੇਖ ਸਕਦੇ ਹੋ ਤੁਸੀਂ ਵੀ ਅੱਗ ਦੀ ਇਹ ਭਿਆਨਕ ਲਟਕਾ ਸੀ। ਤਾਂ ਇੱਥੇ ਜੋਤ ਜਿਹੜਾ ਸੀ, ਇੱਥੇ ਜੋਤ ਜਗ ਰਹੀ ਸੀ। ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਇੱਕ ਵਾਰੀ ਝਾਤੀ ਮਰਾ ਦੇਣ, ਇੱਥੇ ਜੋਤ ਜਗ ਰਹੀ ਸੀ। ਤਾਂ ਜੋਤ ਦੇ ਲਾਟ ਦੇ ਨਾਲ ਦੇਖਿਆ ਵੀ ਆਨਕ ਦੀ ਆ ਦੇਖੋ, ਬੈੱਡ ਜਿਹੜਾ ਵਾ ਸੜ ਕੇ ਸੁਆਹ ਚੁੱਕਿਆ, ਸਮਾਨ ਕਾਫੀ ਸੀ ਉਹ ਵੀ ਸੜ ਕੇ ਸੁਆਹ ਚੁੱਕਿਆ। ਤੇ ਇੱਧਰ ਜਿਹੜਾ LED ਸੀ ਆਪਣਾ, ਉਹਦੇ ਉੱਪਰ ਵੀ ਕਾਫੀ ਜਿਹੜਾ ਅੱਗ ਦੀਆਂ ਭਿਆਨਕ ਲਪਟਾਂ ਗਈਆਂ ਨੇ ਆਪਣਾ। ਤਾਂ ਦੇਖੋ, ਰੰਗ ਸਾਰਾ ਕਾਲਾ ਹੋ ਚੁੱਕਿਆ ਇੱਕਦਮ ਕਮਰੇ ਦਾ ਜਿਹੜਾ ਵਾ। ਤਾਂ ਮੌਕੇ ਤੇ ਆ ਕੇ ਮੁੜ ਕੇ ਜਿਹੜਾ ਫਾਇਰ ਬ੍ਰਿਗੇਡ ਦੀ ਟੀਮ ਨੇ ਵੀ ਜਾਇਜ਼ਾ ਲਿਆ ਤਾਂ ਦੇਖਿਆ ਕਿ ਕੀ ਗੱਲ ਹੋਈ। ਆਪਾਂ ਹੋਰ ਵੀ ਗੱਲਬਾਤ ਇੱਥੋਂ ਦੇ ਆਂਢ ਗੁਆਂਢ ਨਾਲ ਵੀ ਕਰ ਲੈਂਦੇ, ਜਿਨ੍ਹਾਂ ਨੂੰ ਪਤਾ ਲੱਗਾ ਕਿ ਅੱਗ ਜਿਹੜਾ ਸੀ ਕਿਵੇਂ ਲੱਗੀ ਤੇ ਕਦੋਂ? ਦੇਖ ਲੈਂਦੇ ਹਾਂ ਕਿ ਮੌਕੇ ਤੇ ਆਂਢ ਗੁਆਂਢ ਸੀ ਜਿਨ੍ਹਾਂ ਦੇ ਵੱਲੋਂ ਜਿਹੜਾ ਮੁੜ ਕੇ ਦੇਖਿਆ ਗਿਆ ਕਿ ਧੂੰਆਂ ਨਿਕਲ ਰਿਹਾ ਵਾ, ਲਾਟਾਂ ਨਿਕਲ ਰਹੀਆਂ, ਤੇ ਮੌਕੇ ਤੇ ਆ ਕੇ ਹੀ ਵਧੀਆ ਮਦਦ ਕਰਦੇ ਹੋਏ ਦਿਖਾਈ ਦਿੱਤੇ ਤੇ ਉਹਨਾਂ ਨੇ ਆ ਕੇ ਜਿਹੜਾ ਵਾ ਤਾਲਾ ਤੋੜ ਕੇ ਜਿਹੜਾ ਅੱਗ ਦੇ ਉੱਪਰ ਜਿਹੜਾ ਕਾਬੂ ਪਾਇਆ ਤੇ ਨਾਲ ਪਾਣੀ ਪੂਣੀ ਜਿਹੜਾ ਛਿੜਕ ਕੇ ਬਾਲਟੀਆਂ ਦੇ ਪਾਣੀ ਦੇ ਨਾਲ ਪਾ ਕੇ ਜਿਹੜਾ ਉਹ ਕੀਤੀ। ਵੀਰ ਜੀ, ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਅੱਗ ਲੱਗ ਚੁੱਕੀ?
ਆਪਾਂ ਭਾਈ ਬਾਹਰ ਖਲੋਤੇ ਆ, ਜੋਤ ਜਗਾਈ, ਆਪਣਾ ਬੱਚਿਆਂ ਨੂੰ ਇਕੱਠੇ ਕਰਨੇ ਆ ਤੇ ਵੇਖਿਆ ਇੱਧਰ ਧੂੰਆਂ ਨਿਕਲਦੇ ਇਹਨਾਂ ਦਾ, ਤੇ ਆਪਾਂ ਫਟਾਫਟ ਇਹਨਾਂ ਨੂੰ ਕਾਲ ਕੀਤੀ ਭਾਬੀ ਉਹਨਾਂ ਨੇ, ਤੇ ਉਹਨਾਂ ਨੂੰ ਲੱਗਣਾ ਟਾਈਮ 15-20 ਮਿੰਟ ਲੱਗਣੇ ਸੀ। ਆਪਾਂ ਫਟਾਫਟ ਤਾਲਾ ਤੋੜ ਕੇ ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਹੋ ਗਏ, ਫਟਾਫਟ ਪਾਣੀ ਪਾਇਆ। ਫਿਰ ਮੈਂ 100 ਨੰਬਰ ਤੇ ਫੋਨ ਕੀਤਾ।
ਹਾਂਜੀ।
ਤੇ ਫੋਨ ਕੀਤਾ, ਮਿੰਟੋ ਮਿੰਟ ਗੱਡੀਆਂ ਆ ਗਈਆਂ 5 ਮਿੰਟ 'ਚ ਹੀ।
ਹਾਂਜੀ।
ਤੇ ਵੀਰ ਤੁਸੀਂ ਵੀ ਮਿੰਟੋ ਮਿੰਟ ਪਹੁੰਚੇ ਜੇ।
ਹਾਂਜੀ।
ਇਹਦੇ ਕਰਕੇ ਚਲੋ ਸਾਰਾ ਬਚਾਅ ਹੋ ਗਿਆ। ਬਹੁਤ ਮਿਹਰਬਾਨੀ ਮਹਾਰਾਜ, ਬਾਕੀ ਇਹਨਾਂ ਦੀ ਹੈਲਪ ਕੀਤੀ ਜਾਵੇ ਜੋ ਵੀ।
ਗਰੀਬ ਬੰਦੇ ਸੀ, ਆਪਣਾ ਨੁਕਸਾਨ ਜਿਹੜਾ ਕਾਫੀ ਹੋ ਚੁੱਕਿਆ, ਵਿਚਾਰੇ ਮਾੜੇ ਬੰਦੇ ਸੀ ਆਪਣਾ। ਕਿਤੇ ਜਿਹੜਾ ਵਾਕਿਆ ਹੀ ਪ੍ਰਸ਼ਾਸਨ ਨੇ ਇੱਕਦਮ ਜਲਦੀ ਤੋਂ ਜਲਦੀ ਜਿਹੜਾ ਤਹਿਤ ਆ ਕੇ ਵੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਉਸੇ ਵੇਲੇ ਹੀ ਮੌਕੇ ਦੇ ਉੱਪਰ ਪਹੁੰਚ ਗਈ ਤੇ ਆਪਣਾ ਦੇਖਿਆ ਕਿ ਕੋਈ ਜਾਨੀ ਮਾਨੀ ਅਗਰ ਨੁਕਸਾਨ ਹੁੰਦਾ ਤੇ ਉੱਤੇ ਕਾਬੂ ਪਾਇਆ ਜਾਵੇ, ਤੇ ਮੌਕੇ ਤੇ ਪਹੁੰਚ ਕੇ ਜਿਹੜਾ ਇਹ ਬੜਾ ਵਧੀਆ ਸਬੂਤ ਵੀ ਦਿੱਤਾ ਵਾ ਤੇ ਸਾਡੇ ਨਾਲ ਫਾਇਰ ਮਹਿਕਮੇ ਦੇ ਵੀਰ ਵੀ ਸਾਡੇ ਨਾਲ ਮੌਜੂਦ ਨੇ।
ਨੁਕਸਾਨ ਹੋ ਗਿਆ ਉਹਨਾਂ ਦਾ ਬੈੱਡ ਤੇ ਮੌਕੇ ਤੇ ਅਸੀਂ ਅੱਗ ਤੇ ਕਾਬੂ ਪਾ ਲਿੱਤਾ।
ਜੀ, ਤਾਂ ਦੇਖ ਸਕਦੇ ਹੋ ਨੁਕਸਾਨ ਕੀ ਕੀ
ਨੁਕਸਾਨ ਸਰ, ਬੈੱਡ ਦੇ ਵਿੱਚ ਦੇਖੋ, ਉਹਨਾਂ ਦਾ ਦੀਵਾਨ ਬੈੱਡ ਸੀਗਾ, ਜਿਹੜੇ ਕਿ ਉਹਦੇ ਵਿੱਚ ਥੋੜ੍ਹੇ ਬਹੁਤੇ ਕੱਪੜੇ ਵਗੈਰਾ ਪਏ ਹੋਏ ਸੀਗੇ, ਉਹਨਾਂ ਦੇ ਨੁਕਸਾਨ ਹੋਇਆ ਵਾ। ਜ਼ਿਆਦਾ ਕੋਈ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਬਸ ਇਹ ਹੈ ਕਿ ਉਹਨਾਂ ਦਾ ਬੈੱਡ ਸਾਰਾ ਸੜ ਕੇ ਸੁਆਹ ਹੋ ਗਿਆ।
ਜੀ, ਤਾਂ ਦੇਖਿਆ ਜਾਂਦਾ ਕਿ ਜਿਸ ਤਰ੍ਹਾਂ ਹੁਣ ਅੱਗ ਦੀ ਅਗਰ ਆਪਾਂ ਗੱਲ ਕਰੀਏ ਤਾਂ ਕਾਫੀ ਇਦਾਂ ਦੇ ਜਿਹੜੇ ਕਾਰਨ ਦੇਖੇ ਜਾਂਦੇ ਆ। ਤੁਹਾਡੇ ਵੱਲੋਂ ਕੋਈ ਆਪਣਾ ਕੁਝ ਹੋਵੇ ਇਹਨਾਂ ਲੋਕਾਂ ਦੀ, ਅਗਰ ਵਾਕਿਆ ਹੀ ਤੁਸੀਂ ਗੁਰੂ ਮਹਾਰਾਜ ਪਰਮਾਤਮਾ ਦੇ ਧਿਆਨ ਦੇ ਨਾਲ ਉਹਨੂੰ ਕੋਈ।
ਬਿਲਕੁਲ ਸਰ, ਦੇਖੋ ਹੁਣ ਇਹਨਾਂ ਨੇ ਜਿਹੜਾ ਮੰਦਿਰ ਸੀਗਾ ਬਿਲਕੁਲ ਬੈੱਡ ਦੇ ਉੱਪਰਲੀ ਸਾਈਡ ਬਣਾਇਆ ਹੋਇਆ ਸੀਗਾ। ਦੇਖੋ ਆਮ ਅਸੀਂ ਨੋਰਮਲੀ ਦੇਖਦੇ ਹਾਂ ਜਾਂ ਤਾਂ ਸ਼ਾਰਟ ਸਰਕਿਟ ਕਾਰਨ ਹੁੰਦਾ ਕੋਈ ਇੱਦਾਂ ਦਾ ਇਸ਼ੂ ਹੋ ਜਾਂਦਾ। ਮੈਂ ਬਸ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜੇ ਆਪਣਾ ਮੰਦਿਰ ਸੈਟਅਪ ਕਰਨਾ, ਉਹ ਸਾਈਡ ਤੇ ਸੈਟਅਪ ਕਰੇ, ਕੱਲ੍ਹ ਨੂੰ ਕੋਈ ਜੋਤ ਜਾਂ ਕੋਈ ਵੀ ਅਗਰਬੱਤੀ ਕੋਈ ਨੀਚੇ ਡਿੱਗਦੀ ਹੈ ਤੇ ਉਹਦੇ ਉੱਤੇ ਨਾ ਡਿੱਗੇ, ਤਾਂ ਕਿ ਇਹੋ ਜਿਹਾ ਨੁਕਸਾਨ ਹੋਣ ਤੋਂ ਬਚ ਸਕੇ।
ਦੇਖਿਆ ਜੀ, ਆਂਢ ਗੁਆਂਢੀ ਵੀ ਕਹਿੰਦੇ ਵਾਕਿਆ ਹੀ ਵਧੀਆ ਹੋਣ ਦਾ ਸਬੂਤ ਦਿੱਤਾ ਕਿ ਜਦੋਂ ਅੱਗ ਲੱਗ ਗਈ ਤਾਂ ਫਿਰ ਉਸੇ ਵੇਲੇ ਆਂਢੀ ਗੁਆਂਢੀਆਂ ਨੇ ਜਿਹੜਾ ਵਾ ਕਾਲ ਵੀ ਕਰਤੀ ਆਪਣਾ ਫਾਇਰ ਬ੍ਰਿਗੇਡ ਮਹਿਕਮੇ ਨੂੰ ਵੀ, ਕੰਟਰੋਲ ਰੂਮ ਨੂੰ ਵੀ ਕਾਲ ਕਰਤੀ ਤੇ ਵਧੀਆ ਸਬੂਤ ਦਿੱਤਾ। ਖੁਦ ਤਾਲਾ ਤੋੜਦੇ ਵੀ ਆਪ ਜਿਹੜੀ ਅੱਗ ਦੀ ਬਾਲਟੀਆਂ ਜਿਹੜੀਆਂ ਪਾਣੀ ਦੀਆਂ ਪਾ ਕੇ ਅੱਗ ਉੱਤੇ ਜਿਹੜਾ ਵਾ ਬੜੇ ਵੱਡੇ ਲੈਵਲ ਦਾ ਕਾਬੂ ਪਾ ਲਿਆ। ਸ਼ਾਇਦ ਹੋਰ ਵੀ ਵੱਡਾ ਨੁਕਸਾਨ ਜਿਹੜਾ ਸੀ ਉਹ ਵੀ ਹੋ ਸਕਦਾ, ਵੱਡਾ ਖਮਿਆਜਾ ਜਿਹੜਾ ਸੀ ਪਰਿਵਾਰ ਨੂੰ ਭੁਗਤਣਾ ਚਾਹੀਦਾ। ਤਾਂ ਹੁਣ ਇਹਨਾਂ ਦੀ ਮੰਗ ਇਹੋ ਹੀ ਆ ਵੀ ਸਰਕਾਰ ਜਿਹੜੀ ਆ ਜਾਂ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਵਿਚਾਰਿਆਂ ਦਾ ਜਿਹੜਾ ਵਾ ਮਦਦ ਦੇ ਵਾਸਤੇ ਜਿਹੜਾ ਉਹ ਅੱਗੇ ਆਵੇ ਆਪਣਾ। ਹੁਣ ਦੇਖਣਾ ਹੋਏਗਾ ਕਿ ਅੱਗੇ ਕੀ ਮਦਦ ਜਿਹੜੀ ਆ ਉਹ ਜਿਹੜੀ ਆ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮਿਲਦੀ ਆ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Sachpreet Singh, Viral Post India.